America ਵਿੱਚ ਚੋਰ ਲੁਟੇਰਿਆਂ ਦਾ ਖੌਫ ਸਿਖਰਾਂ ਤੇ ਪੁੱਜ ਗਿਆ ਹੈ ਅਤੇ ਘਰਾਂ ਦੇ ਅੱਗੋਂ ਰੋਜ਼ਾਨਾ 2.5 ਲੱਖ ਪਾਰਸਲ ਜਾਂ ਪੈਕੇਜ ਚੋਰੀ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਜੀ ਹਾਂ, ਸੇਫਟੀ ਰਿਸਰਚ ਕੰਪਨੀ ਸੇਫਵਾਈਜ਼ ਦੀ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਸਾਲ ਪੋਰਚ ਪਾਇਰੇਟਸ ਨੇ 15 ਅਰਬ ਡਾਲਰ ਮੁੱਲ ਦੀਆਂ ਵਸਤਾਂ ਚੋਰੀ ਕਰ ਲਈਆਂ। ਚੋਰ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਭੀੜ-ਭਾੜ ਵਾਲੀਆਂ ਗਲੀਆਂ ਵਿੱਚੋਂ ਵੀ ਪਾਰਸਲ ਚੋਰੀ ਕਰਨ ਤੋਂ ਨਹੀਂ ਘਬਰਾਉਂਦੇ। ਐਟਲਾਂਟਾ ਦੀ ਵਸਨੀਕ ਟੋਨੀਆ ਸ਼ੈਪਰਡ ਉਹਨਾਂ ਪੀੜਤਾਂ ਵਿੱਚੋਂ ਇੱਕ ਹੈ, ਜਿਨ੍ਹਾਂ ਦੇ ਦਰਵਾਜ਼ੇ ਤੇ ਪਏ ਪਾਰਸਲ ਲਗਾਤਾਰ ਚੋਰੀ ਹੋ ਰਹੇ ਨੇ। CBS news ਨਾਲ ਗੱਲਬਾਤ ਕਰਦਿਆਂ ਸ਼ੈਪਰਡ ਨੇ ਦੱਸਿਆ ਕਿ CCTV footage ਵਿੱਚ ਪੋਰਚ ਪਾਇਰੇਟ ਸਾਫ਼ ਨਜ਼ਰ ਆ ਰਿਹਾ ਹੈ ਅਤੇ ਪਾਰਸਲ ਚੁੱਕਣ ਤੋਂ ਪਹਿਲਾਂ ਡੋਰਬੈਲ ਕੈਮਰੇ ਵੱਲ ਵੀ ਦੇਖਦਾ ਹੈ, ਪਰ ਉਸ ਦੇ ਚਿਹਰੇ ਤੇ ਘਬਰਾਹਟ ਦਾ ਨਾਮੋ ਨਿਸ਼ਾਨ ਨਜ਼ਰ ਨਹੀਂ ਆਉਂਦਾ। ਹੁਣ ਆਨਲਾਈਨ ਆਰਡਰ ਕਰਨ ਤੋਂ ਪਹਿਲਾਂ ਕਈ ਵਾਰ ਸੋਚਣਾ ਹੋਵੇਗਾ, ਕਿਉਂਕਿ ਡਿਲੀਵਰੀ ਮੌਕੇ ਜੇ ਕੋਈ ਘਰ ਨਾ ਹੋਇਆ ਤਾਂ ਮੁੜ ਪਾਰਸਲ ਚੋਰੀ ਹੋਣ ਤੋਂ ਸ਼ਾਇਦ ਕੋਈ ਨਹੀਂ ਰੋਕ ਸਕੇਗਾ। ਨਾਰਥ ਅਮਰੀਕਾ ਵਿੱਚ ਇਸ ਵੇਲੇ ਲੋਕ ਧੜਾਧੜ ਕ੍ਰਿਸਮਸ ਲਈ ਆਨਲਾਈਨ ਖਰੀਦਦਾਰੀ ਕਰ ਰਹੇ ਨੇ ਅਤੇ ਡਿਲੀਵਰੀਜ਼ ਦੀ ਰਫ਼ਤਾਰ ਵੀ ਵੱਧਦੀ ਜਾ ਰਹੀ ਹੈ। ਇਸ ਰੁਝਾਨ ਦਾ ਸਭ ਤੋਂ ਵੱਧ ਫਾਇਦਾ ਪੋਰਚ ਪਾਇਰੇਟਸ ਨੂੰ ਹੋ ਰਿਹਾ ਹੈ, ਜੋ ਬਗੈਰ ਕੁਝ ਕੀਤਿਆਂ ਲੋਕਾਂ ਦੀਆਂ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਲੁੱਟ ਕੇ ਲਿਜਾ ਰਹੇ ਨੇ। ਨਿਊ ਜਰਸੀ ਤੋਂ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਮੈਂਬਰ ਜੋਸ਼ ਗੋਟਹਾਈਮਰ ਵੱਲੋਂ ਸੰਸਦ ਦੇ ਹੇਠਲੇ ਸਦਨ ਵਿੱਚ ਪੋਰਚ ਪਾਇਰੇਟਸ ਐਕਟ ਵੀ ਪੇਸ਼ ਕੀਤਾ ਗਿਆ ਹੈ, ਜਿਸ ਤਹਿਤ ਚੋਰ ਲੁਟੇਰਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਨੇ, ਪਰ ਇਸ ਦੇ ਨੇੜ ਭਵਿੱਖ ਵਿੱਚ ਪਾਸ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਤਜਵੀਜ਼ਸ਼ੁਦਾ ਕਾਨੂੰਨ ਤਹਿਤ ਪਾਰਸਲ ਚੋਰੀ ਦੇ ਮਾਮਲਿਆਂ ਨੂੰ ਫੈਡਰਲ ਕ੍ਰਾਈਮ ਮੰਨਿਆ ਜਾਵੇਗਾ ਅਤੇ ਚੋਰੀ ਕਰਨ ਵਾਲੇ ਨੂੰ 2.5 ਲੱਖ ਡਾਲਰ ਤੱਕ ਜੁਰਮਾਨਾ ਅਤੇ 10 ਸਾਲ ਤੱਕ ਜੇਲ੍ਹ ਭੇਜਣ ਦਾ ਜ਼ਿਕਰ ਕੀਤਾ ਗਿਆ ਹੈ। ਫਿਲਹਾਲ ਸਿਰਫ US ਮੇਲ ਅਧੀਨ ਘਰਾਂ ਤੱਕ ਪੁੱਜਣ ਵਾਲੇ ਪਾਰਸਲ ਜਾਂ ਪੈਕੇਜ ਹੀ ਫੈਡਰਲ ਅਪਰਾਧ ਦੇ ਘੇਰੇ ਵਿੱਚ ਆਉਂਦੇ ਨੇ, ਪਰ ਕਾਨੂੰਨ ਪਾਸ ਹੋਣ ਮਗਰੋਂ UPS, Amazon, FedEx ਜਾਂ DHL ਵੱਲੋਂ ਘਰ ਤੱਕ ਪਹੁੰਚਾਏ ਪੈਕੇਜ ਵੀ ਸਖਤ ਸਜ਼ਾ ਅਤੇ ਮੋਟੇ ਜੁਰਮਾਨੇ ਦੇ ਘੇਰੇ ਵਿੱਚ ਆਉਣਗੇ। ਦੂਜੇ ਪਾਸੇ ਐਕਰਮੈਨ ਸਿਕਿਉਰਿਟੀ ਸਿਸਟਮਜ਼ ਦੇ ਚੀਫ ਮਾਰਕੀਟਿੰਗ ਅਫਸਰ ਨਿਕ ਥਾਮਸ ਦਾ ਕਹਿਣਾ ਸੀ ਕਿ ਲੋਕਾਂ ਨੂੰ ਪੋਰਚ ਪਾਇਰੇਟਸ ਵਿਰੁੱਧ ਅੱਗੇ ਆਉਣਾ ਚਾਹੀਦਾ ਹੈ। ਵਧੇਰੇ ਚੌਕਸੀ ਨਾਲ ਵੱਡੀ ਗਿਣਤੀ ਵਿੱਚ ਚੋਰੀਆਂ ਰੋਕੀਆਂ ਜਾ ਸਕਦੀਆਂ ਨੇ। ਚੋਰਾਂ ਨੂੰ ਘਰਾਂ ਵਿੱਚ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਦਾ ਅਹਿਸਾਸ ਕਰਵਾਉਣ ਲਈ ਕੁਝ ਤਰੀਕੇ ਅਖਤਿਆਰ ਕੀਤੇ ਜਾ ਸਕਦੇ ਨੇ, ਜਿਨ੍ਹਾਂ ਵਿੱਚ ਮਨੁੱਖੀ ਸਰੀਰ ਦੀ ਗਰਮੀ ਨਾਲ ਜਗਣ ਵਾਲੀਆਂ ਲਾਈਟਸ ਦੀ ਵਰਤੋਂ ਫਾਇਦੇਮੰਦ ਸਾਬਤ ਹੋ ਸਕਦੀ ਹੈ। ਇਸੇ ਦੌਰਾਨ ਟੋਨੀਆ ਸ਼ੈਪਰਡ ਨੇ ਕਿਹਾ ਕਿ ਉਹ ਆਪਣਾ ਨੁਕਸਾਨ ਬਰਦਾਸ਼ਤ ਕਰਨ ਲਈ ਮਜਬੂਰ ਹੈ, ਪਰ ਕਈ ਮਾਮਲਿਆਂ ਵਿੱਚ ਲੋਕਾਂ ਕੋਲ ਜ਼ਿਆਦਾ ਆਰਥਿਕ ਗੁੰਜਾਇਸ਼ ਨਹੀਂ ਹੁੰਦੀ ਅਤੇ ਉਹ ਮਨ ਮਸੋਸ ਕੇ ਰਹਿ ਜਾਂਦੇ ਨੇ। Bureau report, Hamdard TV.